ਨਾ ਤੁਸੀਂ ਸਾਰਿਆਂ ਨੇ ਸੁਣਿਆ ਹੋਵੇਗਾ ਇਤਿਹਾਸ ਵਿੱਚ ਖਾਸ ਜਗ੍ਹਾ ਹੈ ਬੀਬੀ ਰਜਨੀ ਜੀ ਦੀ ਬੀਬੀ ਰਜਨੀ ਜੀ ਨੂੰ ਉਹਨਾਂ ਦੇ ਪਿਤਾ ਨੇ ਜਾਣ ਬੁੱਝ ਕੇ ਇੱਕ ਕੋਹੜੀ ਨਾਲ ਕਿਉਂ ਵਿਆਹ ਦਿੱਤਾ ਸੀ ਅਤੇ ਬੀਬੀ ਰਜਨੀ ਜੀ ਦੇ ਪਿਤਾ ਨਾਲ ਆਖਿਰ ਵਿੱਚ ਕੀ ਕੁਝ ਹੋਇਆ ਇਹ ਵੀਡੀਓ ਵਿੱਚ ਬੀਬੀ ਰਜਨੀ ਜੀ ਦੇ ਅਸਲ ਇਤਿਹਾਸ ਨੂੰ ਡਿਟੇਲ ਵਿੱਚ ਸਮਝਣ ਦੀ ਕੋਸ਼ਿਸ਼ ਕਰਾਂਗੇ ਜੋ ਸ਼ਾਇਦ ਬੀਬੀ ਰਜਨੀ ਫਿਲਮ ਵਿੱਚ ਵੀ ਨਾ ਦਿਖਾਇਆ ਹੋਵੇ ਸੋ ਚਲੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਆਸ ਦੀ ਸ਼ੁਰੂਆਤ ਹੁੰਦੀ ਹੈ ਪੱਟੀ ਤੋਂ ਪੱਟੀ ਕਸਬੇ ਵਿੱਚ ਵਸਦੀ ਕੋੜਾ ਜਾਤੀ ਦਾ ਸ਼ਾਹੂਕਾਰ ਰਹਿੰਦਾ ਸੀ ਜਿਸ ਦਾ ਨਾਂ ਸੀ ਦੁਨੀ ਚੰਦ ਦੁਨੀ ਚੰਦ ਦਾ ਪੂਰੇ ਇਲਾਕੇ ਚ ਬਹੁਤ ਨਾਮ ਅਤੇ ਰਤਬਾ ਸੀ ਉਸ ਕੋਲ ਬਹੁਤ ਸਾਰਾ ਪੈਸਾ ਅਤੇ ਜਾਇਦਾਦ ਸੀ ਕਿਉਂਕਿ ਉਸ ਸਮੇਂ ਉਹ ਸ਼ਾਹੀ ਸਰਕਾਰ ਲਈ ਲਗਾਨ ਵਸੂਲ ਕਰਦਾ ਹੁੰਦਾ ਸੀ ਦੁਨੀ ਚੰਦ ਦਾ ਇੱਕ ਪਰਿਵਾਰ ਸੀ ਉਸ ਦੇ ਕੋਲ ਉਹਦੀਆਂ ਪੰਜ ਧੀਆਂ ਸਨ ਅਤੇ ਉਸ ਦਾ ਕੋਈ ਪੁੱਤਰ ਨਹੀਂ ਸੀ ਪੁੱਤਰ ਦੀ ਦਾਤ ਲਈ ਉਹ ਰੱਬ ਅੱਗੇ ਮਿੰਨਤਾ ਤਰਲੇ ਕਰਦਾ ਰਹਿੰਦਾ ਸੀ ਪਰ ਰੱਬ ਨੇ ਉਹਦੇ ਘਰ ਪੁੱਤਰ ਦੀ ਦਾਤ ਨਾ ਦਿੱਤੀ ਚਾਰ ਧੀਆਂ ਦੇ ਜਨਮ ਤੋਂ ਬਾਅਦ ਜਦੋਂ ਉਸ ਦੀ ਪਤਨੀ ਨੇ ਪੰਜਵੇਂ ਬੱਚੇ ਨੂੰ ਜਨਮ ਦੇਣਾ ਸੀ ਤਾਂ ਉਸ ਸਮੇਂ ਦੁਨੀ ਚੰਦ ਨੇ ਬਹੁਤ ਸਾਰੇ ਦਾਨ ਪੁੰਨ ਅਤੇ ਹਵਨ ਕਰਵਾਏ ਮੰਦਰਾ ਮਸੀਤਾਂ ਵਿੱਚ ਵੱਡੇ ਵੱਡੇ ਚੜਾਵੇ ਪੇਸ਼ ਕੀਤੇ ਪਰ ਰੱਬ ਨੂੰ ਕੁਝ ਹੋਰ ਹੀ ਮਨਜ਼ੂਰ ਸੀ ਚਾਰ ਧੀਆਂ ਤੋਂ ਬਾਅਦ ਇੱਕ ਵਾਰ ਫਿਰ ਉਹਦੇ ਘਰ ਪੰਜਵੀਂ ਬੱਚੀ ਨੇ ਜਨਮ ਲਿਆ ਚਾਰ ਧੀਆਂ ਤੋਂ ਬਾਅਦ ਜਿਹੜੀ ਪੰਜਵੀਂ ਬੱਚੀ ਹੋਈ ਉਹਦਾ ਨਾਮ ਰਜਨੀ ਰੱਖਿਆ ਗਿਆ ਸੋ ਬੀਬੀ ਰਜਨੀ ਦੇ ਜਨਮ ਤੋਂ ਬਾਅਦ ਦੁਨੀ ਚੰਦਾ ਰੱਬ ਤੋਂ ਭਰੋਸਾ ਉੱਠ ਗਿਆ। ਉਹਨੇ ਆਪਣੇ ਇਲਾਕੇ ਦੇ ਸਾਰੇ ਮਸੀਤਾਂ ਮੰਦਰ ਬੰਦ ਕਰਵਾ ਦਿੱਤੇ। ਜੇ ਕੋਈ ਰੱਬ ਦੀ ਪੂਜਾ ਕਰਦਾ ਤਾਂ ਉਹਨੂੰ ਸਜ਼ਾ ਦਿੱਤੀ ਜਾਣ ਲੱਗੀ। ਉਹ ਆਪਣੇ ਆਪ ਨੂੰ ਰੱਬ ਸਮਾਉਣ ਲੱਗ ਪਿਆ। ਲੋਕ ਡਰਦੇ ਉਹਨੂੰ ਕੁਝ ਹੈ ਹੀ ਸੀ ਕਹਿੰਦੇ। ਸਮਾਂ ਲੰਘਿਆ ਬੀਬੀ ਰਜਨੀ ਜਵਾਨ ਹੋਈ। ਬੀਬੀ ਰਜਨੀ ਦੀ ਪਰਮਾਤਮਾ ਵਿੱਚ ਬਚਪਨ ਤੋਂ ਹੀ ਬੜੀ ਸ਼ਰਧਾ ਸੀ। ਉਹ ਪਰਮਾਤਮਾ ਦਾ ਨਾਮ ਜਪਦੀ ਸੀ। ਪਰ ਉਹ ਦੁਨੀ ਚੰਦ ਨੂੰ ਰਜਨੀ ਵੀ ਇਹ ਗੱਲ ਬਿਲਕੁਲ ਵੀ ਪਸੰਦ ਨਹੀਂ ਸੀ ਦੁਨੀ ਚੰਦ ਅਕਸਰ ਬੀਬੀ ਰਜਨੀ ਉੱਪਰ ਬਹੁਤ ਗੁੱਸਾ ਕਰਦੇ ਸੀ ਉਸ ਨੂੰ ਘਰ ਵਿੱਚ ਬੀਬੀ ਰਜਨੀ ਦੁਆਰਾ ਰੱਬ ਦਾ ਨਾਮ ਜਪਣਾ ਬਿਲਕੁਲ ਵੀ ਪਸੰਦ ਨਹੀਂ ਸੀ ਇੱਕ ਦਿਨ ਕੀ ਹੁੰਦਾ ਕਿ ਦੁਨੀ ਚੰਦ ਨੇ ਆਪਣੇ ਪੰਜੀ ਧੀਆਂ ਨੂੰ ਆਪਣੇ ਕੋਲ ਬੁਲਾਇਆ ਅਤੇ ਪੁੱਛਣ ਲੱਗਾ ਕਿ ਤੁਸੀਂ ਕਿਸ ਦਾ ਦਿੱਤਾ ਖਾਂਦੀਆਂ ਹੋ ਕਿਸ ਦਾ ਦਿੱਤਾ ਪਹਿਂਦੀਆਂ ਹੋ ਤਾਂ ਦੁਨੀ ਚੰਦ ਦੇ ਇਸ ਸਵਾਲ ਦਾ ਚਾਰ ਤੀਆਂ ਨੇ ਜਵਾਬ ਦਿੱਤਾ ਕਿ ਪਿਤਾ ਜੀ ਤੁਹਾਡਾ ਦਿੱਤਾ ਹੀ ਇੱਕ ਤਾਂ ਸਮਝਿਆ ਹਾਂ ਪਰ ਤੇ ਤੁਸੀਂ ਹੀ ਸਾਨੂੰ ਪਹਿਨਵਾ ਦਿੰਦੇ ਹੋ ਇਹ ਜੋ ਸੋਨੇ ਦੇ ਗਹਿਣੇ ਅਸੀਂ ਪਹਿਨੇ ਹੋਏ ਹਨ ਇਹ ਵੀ ਤੁਹਾਡੇ ਹੀ ਦਿੱਤੇ ਹੋਏ ਹਨ ਪਰ ਰਜਨੀ ਨੇ ਇਸ ਦਾ ਕੋਈ ਵੀ ਜਵਾਬ ਨਾ ਦਿੱਤਾ ਉਹ ਚੁੱਪ ਖੜੀ ਸੀ ਦੁਨੀ ਚੰਦ ਨੇ ਉਹੀ ਸਵਾਲ ਰੱਖੇ ਨੂੰ ਫਿਰ ਪੁੱਛਿਆ ਰਜਨੀ ਨੇ ਫਿਰ ਜਵਾਬ ਦਿੱਤਾ ਪਿਤਾ ਜੀ ਪਹਿਲਾਂ ਝੂਠ ਬੋਲਿਆ ਅਸੀਂ ਸਾਡੇ ਤਾਂ ਰੱਬ ਦਾ ਦਿੱਤਾ ਹਾਂ ਦੇ ਹਾਂ ਰੱਬ ਤਾਂ ਪੱਥਰਾਂ ਵਿੱਚ ਵੀ ਜੀਵਨ ਖਾਣ ਨੂੰ ਦਿੰਦਾ ਹੈ ਇਹ ਸਾਰੇ ਸੰਸਾਰ ਉੱਪਰ ਹਰ ਇੱਕ ਜੀਵ ਜੰਤੂ ਰੱਬ ਦਾ ਦਿੱਤਾ ਹੀ ਤਾਂ ਹਾਂਦਾ ਹੈ ਤੇ ਤੁਸੀਂ ਵੀ ਰੱਬ ਦਾ ਦਿੱਤਾ ਹੀ ਖਾਂਦੇ ਹੋ ਤੇ ਮੈਨੂੰ ਵੀ ਰੱਬ ਹੀ ਦਿੰਦਾ ਹੈ ਰਜਨੀ ਦਾ ਇਹ ਸਵਾਲ ਸੁਣ ਕੇ ਸ਼ਾਹੂ ਕਰਨ ਨੂੰ ਬੜਾ ਗੁੱਸਾ ਆਉਂਦਾ ਉਹ ਰਜਨੀ ਨੂੰ ਕਹਿੰਦਾ ਕਿ ਜੇ ਤੈਨੂੰ ਇਹ ਲੱਗਦਾ ਕਿ ਤੈਨੂੰ ਰੱਬ ਹੀ ਸਭ ਕੁਝ ਦਿੰਦਾ ਤਾਂ ਹੁਣ ਮੈਂ ਦੇਖਦਾ ਰੱਬ ਤੈਨੂੰ ਕਿੱਦਾਂ ਦਿੰਦਾ ਸਭ ਕੁਝ ਮੈਂ ਤੇਰਾ ਵਿਆਹ ਇੱਕ ਕੋਹੜੀ ਨਾਲ ਕਰ ਦਵਾਂਗਾ ਜਿਹੜਾ ਤੁਰ ਫਿਰ ਵੀ ਨਾ ਸਕਦਾ ਹੋਵੇ ਕੋਈ ਕੰਮ ਕਾਰਨਾ ਕਰ ਸਕਦਾ ਹੋਵੇ ਫਿਰ ਦੇਖਦਾ ਕਿੱਥੇ ਹੈ ਤੇਰਾ ਰੱਬ ਕਿਵੇਂ ਦਿੰਦਾ ਤੈਨੂੰ ਖਾਣ ਨੂੰ ਫਿਰ ਦੁਨੀ ਚੰਦ ਨੇ ਇਵੇਂ ਹੀ ਕੀਤਾ ਦੁਨੀ ਚੰਦ ਨੇ ਰਜਨੀ ਦੇ ਹਾਣ ਦਾ ਇੱਕ ਮੁੰਡਾ ਲੱਭਿਆ ਉਹ ਬਹੁਤ ਗਰੀਬ ਸੀ ਉਹਦੇ ਸਰੀਰ ਦੇ ਕਈ ਹਿੱਸਿਆਂ ਨੂੰ ਕੋੜ ਹੋਇਆ ਸੀ ਇਸ ਕੁੜੀ ਦਾ ਨਾਮ ਸੀ ਨਿਕਰਮ ਦੱਤ ਉਹ ਲੋਕਾਂ ਤੋਂ ਭੀਖ ਵਿੱਚ ਮਿਲਿਆ ਹੋਇਆ ਖਾਣਾ ਖਾਂਦਾ ਹੁੰਦਾ ਸੀ ਕੋਈ ਵੀ ਉਸ ਕੁੜੀ ਦੇ ਨੇੜੇ ਨਹੀਂ ਸੀ ਆਉਂਦਾ ਲੋਕ ਉਸ ਨੂੰ ਆਪਣੇ ਪਿੰਡਾਂ ਦੇ ਮੁਹੱਲਿਆਂ ਤੋਂ ਦੂਰ ਭਜਾ ਦਿੰਦੇ ਸੀ ਦੁਨੀ ਚੰਦ ਨੇ ਉਸ ਕੁੜੀ ਨੂੰ ਘਰ ਲਿਆ ਕੇ ਇੱਕ ਪੰਡਤ ਨੂੰ ਸੱਦ ਕੇ ਮੰਲੂ ਮੰਲੀ ਰਜਨੀ ਦਾ ਵਿਆਹ ਉਸ ਕੁੜੀ ਨਾਲ ਕਰ ਦਿੱਤਾ ਰਜਨੀ ਦੀ ਮਾਂ ਰੋਂਦੀ ਰਹੀ ਭੈਣਾਂ ਨੂੰ ਵੀ ਬਹੁਤ ਦੁੱਖ ਹੋਇਆ ਪਰ ਜ਼ਾਲਮ ਪਿਓ ਦੇ ਅੱਗੇ ਡਰਦੀਆਂ ਉਹ ਕੀ ਬੋਲ ਸਕਦੀਆਂ ਸੀ ਦੁਨੀ ਚੰਦ ਉਸ ਕੁੜੀ ਦਾ ਹੱਥ ਰਜਨੀ ਨੂੰ ਫੜਾ ਕੇ ਕਹਿਣ ਲੱਗਾ ਕਿ ਹੁਣ ਤੁਸੀਂ ਦੋਨੋਂ ਇਸ ਪੱਟੀ ਸ਼ਹਿਰ ਤੋਂ ਦੂਰ ਚਲੇ ਜਾਓ ਇੱਥੇ ਨਜ਼ਰ ਨਹੀਂ ਆਉਣੇ ਚਾਹੀਦੇ ਰਜਨੀ ਨੇ ਆਪਣੇ ਪਿਤਾ ਦੀ ਗੱਲ ਮੰਨਦੇ ਹੋਏ ਸੱਤ ਵਚਨ ਕਿਹਾ ਤੇ ਮਨਜ਼ੂਰ ਕਰ ਲਿਆ ਜੋ ਮੇਰੀ ਕਿਸਮਤ ਹੈ ਜਿਵੇਂ ਰੱਬ ਦੀ ਮਰਜ਼ੀ ਮੈਨੂੰ ਮਨਜ਼ੂਰ ਹੈ ਰਜਨੀ ਨੇ ਰੱਬ ਦਾ ਭਣਾ ਮੰਨ ਕੇ ਆਪਣੇ ਪਤੀ ਨੂੰ ਇੱਕ ਛੋਟੀ ਜਿਹੀ ਰੇੜੀ 'ਚ ਬਿਠਾਇਆ ਅਤੇ ਘਰ ਤੋਂ ਰਵਾਨਾ ਹੋ ਗਈ। ਰੇੜੀ ਨੂੰ ਇੱਕ ਰੱਸੀ ਦੇ ਨਾਲ ਖਿੱਚਦੇ ਹੋਏ ਪਿੰਡ-ਪਿੰਡ ਘੁੰਮਣ ਲੱਗੀ ਤੇ ਭੀਖ ਮੰਗ ਕੇ ਗੁਜ਼ਾਰਾ ਕਰਨ ਲੱਗੀ। ਹੁਣ ਉਹਦੇ ਸਰੀਰ 'ਤੇ ਸ਼ਾਹੀ ਕੱਪੜਿਆਂ ਦੀ ਥਾਂ ਸਾਦੇ ਕੱਪੜੇ ਸਨ, ਪੈਰ ਨੰਗੇ ਸੀ। ਉਹ ਰੱਬ ਅਗੇ ਅਰਦਾਸ ਕਰਦੀ ਰਹਿੰਦੀ ਸੀ ਕਿ हे ਪ੍ਰਮਾਤਮਾ, ਮੈਨੂੰ ਤੇਰੇ ਉੱਤੇ ਪੂਰਾ ਯਕੀਨ ਹੈ। ਤੇਰਾ ਹੀ ਦਿੱਤਾ ਅਸੀਂ ਖਾਂਦੇ ਹਾਂ। ਜੇ ਮੰਗ ਕੇ ਸੁੱਕੀਆਂ ਰੋਟੀਆਂ ਖਵਾਉਣ ਦੀ ਤੇਰੀ ਮਰਜ਼ੀ ਹੈ। ਤਾਂ ਮੈਂ ਉਸ ਵਿੱਚ ਵੀ ਰਾਜੀ ਹਾਂ ਮੇਰੇ ਇਸ ਕੋੜੀ ਪਤੀ ਨੂੰ ਤੰਦਰੁਸਤੀ ਬਖਸ਼ੋ ਮੈਂ ਸਾਰੀ ਉਮਰ ਇਸਤਰੀ ਸੇਵਾ ਕਰਾਂਗੀ ਇਹ ਹੁਣ ਮੇਰੇ ਸੰਜੋਗ ਵਿੱਚ ਹੈ ਜਦੋਂ ਰਾਤ ਪੈਣ ਵਾਲੀ ਹੁੰਦੀ ਹੈ ਤਾਂ ਆਪਣੀ ਪਿੰਗਲੇ ਪਤੀ ਨੂੰ ਪਿੰਡ ਦੇ ਬਾਹਰ ਬਿਠਾ ਕੇ ਆਪ ਪਿੰਡ ਜੇ ਮੰਗਣ ਚਲੀ ਜਾਂਦੀ ਹੈ ਖਾਣ ਨੂੰ ਵੀ ਜੋ ਮਿਲਦਾ ਆਪਣੇ ਪਤੀ ਨੂੰ ਉਹ ਖਵਾ ਕੇ ਫਿਰ ਉਹ ਖਾਂਦੀ ਤੇ ਰੁੱਖੀ ਮਿੱਸੀ ਖਾ ਕੇ ਵੀ ਉਹ ਪਰਮਾਤਮਾ ਦਾ ਸ਼ੁਕਰ ਕਰਦੀ ਇਸ ਦੌਰਾਨ ਉਸਨੇ ਬਹੁਤ ਸਾਰੇ ਤੀਰਥਾਂ ਦੀ ਯਾਤਰਾ ਵੀ ਕੀਤੀ ਤਾਂ ਜੋ ਉਸ ਦਾ ਪਤੀ ਭਗਵਾਨ ਦੀ ਕਿਰਪਾ ਨਾਲ ਠੀਕ ਹੋ ਜਾਵੇ। ਇਸੇ ਤਰ੍ਹਾਂ ਸਮਾਂ गुज़रਦਾ ਗਿਆ। ਇੱਕ ਦਿਨ ਇੱਦਾਂ ਹੀ ਪਿੰਡਾਂ 'ਚ ਘੁੰਮਦੇ-ਘੁੰਮਦੇ ਉਹ ਚੱਕ ਰਾਮਦਾਸ ਪਹੁੰਚ ਗਏ ਜਿਸ ਨੂੰ ਅੱਜਕੱਲ੍ਹ ਅੰਮ੍ਰਿਤਸਰ ਦੇ ਨਾਮ ਨਾਲ ਜਾਣਦੇ ਹਾਂ। ਉਸ ਸਮੇਂ ਇੱਥੇ ਕੇਵਲ ਇੱਕ ਪਾਣੀ ਦੀ ਛੱਪੜੀ ਹੁੰਦੀ ਸੀ। ਇਹ ਦੋਨੋਂ ਇਸ ਪਾਣੀ ਦੀ ਛੱਪੜੀ ਦੇ ਨੇੜੇ ਪਹੁੰਚੇ। ਛੱਪੜੀ ਦੇ ਕੰਢੇ ਇੱਕ ਬੇਰੀ ਦਾ ਦਰਖਤ ਸੀ। ਆਪਣੇ ਪਤੀ ਨੂੰ ਤਰਜਨੀ ਨੇ ਉਸ ਮੇਰੀ ਦੀ ਸੰਗਣੀ ਛਾਂ ਹੇਠਾਂ ਬਿਠਾ ਦਿੱਤਾ ਤੇ ਆਪ ਰਜਨੀ ਸੁਲਤਾਨ ਮੇਢ ਨਗਰਵਾਲ ਨੂੰ ਕੁਝ ਖਾਣ ਲਈ ਮੰਗਣ ਵਾਸਤੇ ਤੁਰ ਪਈ ਜਿਹੜੀ ਮੇਰੀ ਹੇਠਾਂ ਰਜਨੀ ਦਾ ਪਿੰਗਲਾ ਪਤੀ ਬੈਠਾ ਸੀ ਉੱਥੇ ਬਹੁਤ ਸਾਰੇ ਕਾਮ ਬੈਠੇ ਹੋਏ ਸੀ ਉਹ ਕਾਮ ਬਹੁਤ ਜ਼ਿਆਦਾ ਰੌਲੀ ਪਾ ਰਹੇ ਸੀ ਐਵੇਂ ਲੱਗ ਰਿਹਾ ਸੀ ਜਿਵੇਂ ਤਾਂ ਖੁਸ਼ੀ ਵਿੱਚ ਰੌਲਾ ਪਾ ਰਹੇ ਹੋਣ ਕਈ ਕਹਾ ਛਪੜੀ ਵਿੱਚੋਂ ਜਲ ਪੀ ਰਹੇ ਸੀ ਕਈ ਕਹਾ ਜਾਨਵਰ ਦੀ ਚੁੰਗੀਆਂ ਮਾਰ ਰਹੇ ਸੀ ਰਜਨੀ ਦਾ ਪਿੰਗਲਾ ਪਤੀ ਵੀ ਦੇਖਦਾ ਜਿਹੜੇ ਗਾਂਲ ਵਿੱਚੋਂ ਡੁੱਗਕੀਆਂ ਲਗਾ ਕੇ ਨਿਕਲ ਰਹੇ ਨੇ ਉਹ ਚਿੱਟੇ ਹੋ ਕੇ ਨਿਕਲ ਰਹੇ ਸੀ ਹਾਂਸ ਬਣ ਕੇ ਉਹ ਉੱਡਦੇ ਜਾ ਰਹੇ ਸੀ ਰਜਨੀ ਦਾ ਗੁੜੀ ਪਤੀ ਕਿੰਨਾ ਚਿਰ ਇਹ ਕੌਤਕ ਦੇਖਦਾ ਰਿਹਾ ਉਹ ਹੈਰਾਨ ਸੀ ਕਿ ਇਹ ਕਿਸ ਤਰ੍ਹਾਂ ਖੇਡ ਰਚਿਆ ਜਾ ਰਿਹਾ ਕਾਲੇ ਕਾਂ ਚਿੱਟੇ ਕਿਵੇਂ ਹੋ ਰਹੇ ਆ ਇਸ ਛਪੜੀ 'ਚ ਕੋਈ ਤਾਂ ਗੱਲ ਹੈ ਉਹਦੇ ਮਨ ਵਿੱਚ ਆਇਆ ਕਿ ਜੇ ਮੈਂ ਇਸ ਛਪੜੀ 'ਚ ਇਸ਼ਨਾਨ ਕਰਾਂ ਤਾਂ ਸ਼ਾਇਦ ਮੇਰਾ ਰੋਗ ਵੀ ਠੀਕ ਹੋ ਜਾਏ ਉਹ ਕਾਫੀ ਚਿਰੇ ਸੋਚਦਾ ਰਿਹਾ ਫਿਰ ਪ੍ਰਮਾਤਮਾ ਤੇ ਭਰੋਸਾ ਰੱਖ ਕੇ ਉਹ ਕਿਸੇ ਤਰ੍ਹਾਂ ਰਿਲਦਾ ਕਿ ਸੜਦਾ ਛਪੜੀ ਦੇ ਕੰਡੇ 'ਚ ਆ ਪਹੁੰਚਿਆ ਉਸ ਨੂੰ ਡਰ ਸੀ ਕਿ ਕਿਤੇ ਪਾਣੀ ਜ਼ਿਆਦਾ ਨਾ ਡੂੰਗਾ ਹੋਵੇ ਤੇ ਕਿਤੇ ਉਹ ਇਸ ਪਾਣੀ 'ਚ ਡੋਬੀ ਨਾ ਜਾਏ ਸੋ ਸਹਾਰੇ ਲਈ ਉਸਨੇ 베ਰੀ ਦੇ ਰੁੱਖ ਦੀ ਇੱਕ ਸ਼ਾਖਾ ਫੜ ਕੇ ਉਹ ਰੱਬ ਦਾ ਨਾਮ ਲੈ ਕੇ ਪਾਣੀ ਵਿੱਚ ਉਤਰਿਆ ਜਦੋਂ ਪਾਣੀ ਉਹਦੇ ਜ਼ਖਮਾਂ ਨੂੰ ਲੱਗਾ ਤਾਂ ਅਲੌਕਿਕ ਬਾਣਾ ਵਰਤਿਆ ਉਸਦੇ ਸਾਰੇ ਜ਼ਖਮ ਮਿਲ ਗਏ ਉਹਦਾ ਸਰੀਰ ਪੂਰੀ ਤਰ੍ਹਾਂ ਤੰਦਰੁਸਤ ਹੋ ਗਿਆ ਕੋਰ ਨਾਲ ਹੋਏ ਉਸਦੇ ਸਾਰੇ ਜ਼ਖਮ ਵੀ ਠੀਕ ਹੋ ਚੁੱਕੇ ਸੀ ਆਪਣੇ ਸਰੀਰ ਵੱਲ ਦੇਖ ਕੇ ਉਹ ਬਹੁਤ ਖੁਸ਼ ਹੋਇਆ। ਉਹਦਾ ਰੋਗ ਮਿੱਟ ਚੁਕਿਆ ਸੀ। ਫਿਰ ਉਹ ਛਪੜੀ ਦੇ ਕੰਡੇ ਬੈ ਕੇ ਰਜਨੀ ਨੂੰ ਉੜੀਣ ਲੱਗਾ। ਜਦੋਂ ਰਜਨੀ ਆਈ ਤਾਂ ਆਪਣੇ ਪਿੰਗਲੇ ਪਤੀ ਨੂੰ ਉਥੇ ਨਾ ਦੇਖ ਕੇ ਉਹ ਹੈਰਾਨ ਹੋ ਗਈ ਅਤੇ ਬਹੁਤ ਡਰ ਗਈ। ਉਹ ਆਪਣੇ ਪਤੀ ਦੀ ਥਾਂ ਉੱਥੇ ਹੋਰ ਨੌਜਵਾਨ ਨੂੰ ਬੈਠਾ ਦੇਖ ਕੇ ਡਰ ਗਈ। ਪਰ ਰਜਨੀ ਨੂੰ ਉਸ ਵਕਤ ਤੱਕ ਇਹ ਨਹੀਂ ਸੀ ਪਤਾ ਕਿ ਇਹ ਨੌਜਵਾਨ ਉਸੇ ਦਾ ਉਹੀ ਪਿੰਗਲਾ ਪਤੀ ਹੈ। ਉਹਦੇ ਮਨ ਵਿੱਚ ਆਇਆ ਕਿ ਕਿਤੇ ਇਸ ਨੇ ਮੇਰੇ ਪਤੀ ਨੂੰ ਮਾਰਨਾ ਦਿੱਤਾ ਹੋਵੇ। ਪਾਂ ਕਿਉ ਰਜਨੀ ਦਾ ਵਾਸ ਬਣ ਸਕੇ ਉਹ ਉਹਦੇ ਨੇੜੇ ਗਈ ਤੇ ਗੁੱਸੇ ਨਾਲ ਪੁੱਛਣ ਲੱਗੀ ਕਿ ਮੇਰਾ ਪਤੀ ਕਿੱਥੇ ਹੈ ਰਜਨੀ ਦੇ ਪਤੀ ਨੇ ਕਿਹਾ ਕਿ ਤੂੰ ਮੈਨੂੰ ਪਛਾਣਿਆ ਨਹੀਂ ਮੈਂ ਤੇਰਾ ਉਹੀ ਘੋਲੀ ਪਤੀ ਹਾਂ ਪਰ ਰਜਨੀ ਨੂੰ ਯਕੀਨ ਨਾ ਹੋਇਆ ਤੇ ਉਹ ਕਹਿਣ ਲੱਗੀ ਕਿ ਮੇਰਾ ਪਤੀ ਤਾਂ ਸਰੀਰ ਦਾ ਰੂਪ ਹੀ ਸੀ ਉਹ ਤਾਂ ਤੁਰ ਵੀ ਨਹੀਂ ਸੀ ਸਕਦਾ ਤੂੰ ਕੋਈ ਹੋਰ ਹੈ ਸੱਚ ਦੱਸ ਕਿ ਮੇਰਾ ਪਤੀ ਕਿੱਥੇ ਹੈ ਅਗੋਂ ਰਜਨੀ ਦੇ ਪਤੀ ਨੇ ਕਿਹਾ ਕਿ हे ਦੇਵੀ ਤੂੰ ਸ਼ੱਕ ਨਾ ਕਰ ਤੇਰੀ ਸਿਵਾ ਤੇ ਤੇਰੇ ਰੱਬ 'ਚ ਭਰੋਸਾ ਕਰਕੇ ਉਸ ਪ੍ਰਮਾਤਮਾ ਨੇ ਮੇਰੇ ਸਰੀਰ ਨੂੰ ਠੀਕ ਕਰ ਦਿੱਤਾ। ਰਜਨੀ ਫਿਰ ਵੀ ਨਾ ਮੰਨੀ ਤੇ ਕਹਿਣ ਲੱਗੀ ਕਿ ਤੂੰ ਕੋਈ ਚੋਰ ਹੈ, ਕਾਤਲ ਹੈ। ਤੂੰ ਮੇਰੇ ਪਤੀ ਨੂੰ ਮਾਰ ਦਿੱਤਾ। ਰਜਨੀ ਉੱਚੀ ਉੱਚੀ ਰੋਣ ਲੱਗ ਪਈ। ਰਜਨੀ ਨੇ ਪਤੀ ਨੂੰ ਯਾਦ ਆਇਆ ਕਿ ਜਦੋਂ ਉਹ ਛੱਪੜੀ ਵਿੱਚ ਉਤਰਿਆ ਸੀ ਤਾਂ ਉਸਨੇ ਇੱਕ ਹੱਥ ਨਾਲ ਮੇਰੀ ਦੀਟਾਣੀ ਨੂੰ ਫੜਿਆ ਸੀ ਜਿਸ ਕਰਕੇ ਉਸ ਹੱਥ ਦਾ ਜ਼ਖਮ ਹਜੇ ਵੀ ਉਸੇ ਤਰ੍ਹਾਂ ਹੀ ਸੀ ਕਿਉਂਕਿ ਉਹ ਜਲ ਤੋਂ ਅਣਛੋਿਆ ਹੀ ਰਹਿ ਗਿਆ ਸੀ। ਉਸਨੇ ਉਹ ਕੋਹੜ ਵਾਲਾ ਹੱਥ ਰਜਨੀ ਨੂੰ ਦਿਖਾਇਆ। ਤੇ ਫਿਰ ਰਜਨੀ ਨੂੰ ਨਾਲ ਲੈ ਜਾ ਕੇ ਉਸ ਦੇ ਸਾਹਮਣੇ ਉਹ ਹੱਥ ਪਾਣੀ ਜੜਬੋਇਆ ਜਦੋਂ ਹੱਥ ਉਹ ਪਾਣੀ ਵਿੱਚੋਂ ਬਾਹਰ ਕੱਢਿਆ ਤਾਂ ਹੱਥ ਦਾ ਜ਼ਖਮ ਬਿਲਕੁਲ ਠੀਕ ਹੋ ਚੁੱਕਿਆ ਸੀ ਇਹ ਚਮਤਕਾਰ ਦੇਖ ਕੇ ਰਜਨੀ ਹੈਰਾਨ ਰਹਿ ਗਈ ਉਹ ਪਰਮਾਤਮਾ ਦਾ ਸ਼ੁਕਰ ਕਰ ਲੱਗੀ ਸੋ ਉਸ ਦਿਨ ਤੋਂ ਬਾਅਦ ਇਹ 베ਰੀ ਬੁਖ ਪੰਜਨੀ 베ਰੀ ਦੇ ਨਾਮ ਨਾਲ ਜਾਣੀ ਜਾਣ ਲੱਗ ਪਈ ਅੱਜ ਕੱਲ ਇਹ 베ਰੀ ਸੱਚ ਕੰਸ਼ੀਰੀ ਜੀ ਦੇ ਸਾਇਦ ਹੁੰਦੀ ਹੈ